ਵਾਹਿਗੁਰੂ ਸਾਹਿਬ ਜੀ, ਵਾਹਿਗੁਰੂ ਸਾਹਿਬ ਜੀ।
ਸ੍ਰੀ ਰਾਗ ਮਹੱਲਾ ਪੰਜਵਾ। ਪਹਿਲੇ ਪਹਿਰੈ ਰੈਣ ਕੈ ਵਣਜਾਰਿਆ ਮਿੱਤਰਾ, ਧਰ ਪਾਏ ਤਾ ਉਦਰੈ ਮਾਹਿ। ਦਸੀ ਮਾਸੀ ਮਾਨਸ ਕੀਆ ਵਣਜਾਰਿਆ ਮਿੱਤਰਾ, ਕਰ ਮੋਹਲਤ ਕਰਮ ਕਮਾਹਿ।
ਹਾਂਜੀ, ਇਹ ਪਾਠ ਦਸੀ ਮਾਸੀ, ਇਹ ਬਹੁਵਚਨ ਹੈ, ਇਸ ਕਰਕੇ ਦੋਵਾਂ ਦੇ ਬਿੰਦੀਆਂ ਦੇ ਨਾਲ ਉਚਾਰਨ ਕੀਤਾ ਕੀਤਾ ਜਾਵੇਗਾ। ਨਹੀਂ ਤੇ ਜੇ ਆਪਾਂ ਨਾ ਕਰਾਂਗੇ ਤੇ ਹਾਸੋਹੀਣਾ ਜਾਂ ਪਾਠ ਬਣ ਜਾਂਦਾ ਦਸੀ ਮਾਸੀ, ਵੀ ਮਾਸੀ ਗੱਲ ਦੱਸ ਹੈ ਦਸੀ। ਇਸ ਕਰਕੇ ਇਹ ਵਿਦਵਾਨ ਪੁਰਖਾਂ ਨੇ ਸਾਰੇ ਪਾਠਾਂ ਨੂੰ ਵੇਖਦਿਆਂ ਹੋਇਆਂ ਜਿੱਥੇ ਜ਼ਰੂਰਤ ਹੈ ਉੱਥੇ ਉੱਥੇ ਬਿੰਦੀ ਦਾ ਉਚਾਰਨ ਮਹਾਂਪੁਰਖਾਂ ਨੇ ਕਰਵਾਇਆ। ਇੱਕ ਇੱਕ ਵਾਰ ਦੇ ਵਿੱਚ ਪਾਠ ਹੁੰਦਾ, ਮਹਾਂਪੁਰਖਾਂ ਨੇ ਚੇਤੇ ਕਰਾਇਆ ਸੀ ਪਿਛਲੇ ਪਾਠ 'ਚ, ਉਹ ਪਾਠ ਹੈ ਲੱਖੀ ਘੋੜੀ ਪਾਤਸ਼ਾਹ, ਅਤੇ ਉੱਥੇ ਕਈ ਲੱਖੀ ਘੋੜੀ ਕਰ ਜਾਂਦੇ ਨੇ, ਹੁਣ ਲੱਖੀ ਘੋੜੀ ਕਿਹੜੀ ਹੋਏਗੀ? ਇਸ ਕਰਕੇ ਇਹ ਜਿੱਥੇ ਬਿੰਦੀਆਂ ਲਵਾਈਆਂ ਜਾਂਦੀਆਂ ਨੇ ਉਹ ਆਪਾਂ ਉਹਨਾਂ ਦਾ ਤੋਂ ਉਹਨਾਂ ਨੂੰ ਚੇਤੇ ਰੱਖਣਾ। ਇਸ ਕਰਕੇ ਇਹ ਪਾਠ ਦਸੀ ਮਾਸੀ ਇਸ ਤਰ੍ਹਾਂ ਕਰਨਾ ਹੈ।
ਮੋਹਲਤ ਕਰ ਦੀਨੀ ਕਰਮ ਕਮਾਣੇ, ਜੈਸਾ ਲਿਖਤ ਧੁਰ ਪਾਇਆ। ਮਾਤ ਪਿਤਾ ਭਾਈ ਸੁਤ ਬਨਤਾ, ਤਿਨ ਭੀਤਰ ਪ੍ਰਭੂ ਸੰਜੋਇਆ।
ਹਾਂ, ਦਸੀ ਮਾਸੀ ਥੋੜਾ ਬਿੰਦੀ ਦਾ ਪ੍ਰਭਾਵ ਦੇ ਕੇ ਹੀ ਬੋਲਣਾ ਹੈ। ਦਸੀ ਮਾਸੀ ਬਿੰਦੀ ਤੋਂ ਬਿਨਾਂ ਨਹੀਂ ਉਚਾਰਨ ਇੱਥੇ ਕਰਨਾ। ਇਹ ਬੇਨਤੀ ਜਿਵੇਂ ਪਿਛਲੇ ਦਿਨਾਂ ਵਿੱਚ ਇੱਕ ਕੀਤੀ ਸੀ ਕਿ ਪੈਰ ਬਿੰਦੀ ਨਹੀਂ ਲਾਉਣੀ, ਇਸੇ ਤਰ੍ਹਾਂ ਗੁਰਬਾਣੀ ਦਾ ਪਾਠ ਕਰਦਿਆਂ ਉੱਪਰ ਵੀ ਬੇਲੋੜੀਆਂ ਬਿੰਦੀਆਂ ਬਿਲਕੁਲ ਨਹੀਂ ਲਾਉਣੀਆਂ। ਜਿੱਥੇ ਬਹੁਤ ਜ਼ਰੂਰਤ ਹੈ ਅਰਥ ਮੁਤਾਬਕ ਉੱਥੇ ਹੀ ਬਿੰਦੀ ਦਾ ਉਚਾਰਨ ਹੋਵੇਗਾ। ਜਿਵੇਂ ਸਾਈ ਤੇ ਸਾਈਂ ਇਹ ਬੇਨਤੀ ਕੀਤੀ ਹੈ, ਜਿਵੇਂ ਆਦੀ ਤੇ ਆਂਦੀ ਇਹ ਬੇਨਤੀ ਕੀਤੀ ਹੈ। ਜੇ ਆਦੀ ਕਹੀਏ ਤਾਂ ਆਦੀ ਦਾ ਮਤਲਬ ਹੁੰਦਾ ਆਦਤ ਵਾਲਾ, ਜਿਹਨੂੰ ਕੋਈ ਆਦਤ ਪਈ ਹੋਵੇ ਕਿ ਫਲਾਣਾ ਤਾਂ ਫਲਾਣੇ ਸੁਭਾਅ ਦਾ ਆਦੀ ਹੈ। ਆਂਦੀ ਦਾ ਮਤਲਬ ਹੈ ਲਿਆਂਦੀ। ਇਉਂ ਜਿੱਥੇ ਅਰਥ ਦਾ ਫਰਕ ਨਹੀਂ ਪੈਂਦਾ ਉੱਥੇ ਬੇਲੋੜੀ ਬਿੰਦੀ ਆਪਾਂ ਨਹੀਂ ਲਾਉਣੀ। ਤੇ ਖਾਸ ਤੌਰ ਤੇ ਜੋ ਹਾਹੇ ਵਾਲੇ ਅੱਖਰ ਹੁੰਦੇ ਨੇ ਉਹ ਤਾਂ ਹੁੰਦੇ ਹੀ ਬਹੁ ਵਚਨ ਨੇ। ਜਿਵੇਂ ਬੇਨਤੀ ਪਹਿਲਾਂ ਵੀ ਕੀਤੀ ਹੈ, ਕੱਕਾ ਤੇ ਰਾਰੇ ਦੁਲਾਵਾਂ ਕਰੈ, ਇਹ ਇੱਕ ਵਚਨ ਹੈ ਕਿ ਕਰਦਾ ਹੈ। ਕੱਕਾ ਰਾਰਾ ਹਾਹੇ ਸਿਹਾਰੀ ਪਾਠ ਦਾ ਉਚਾਰਨ ਹੈ ਕਰਹਿ, ਇਹ ਆਪਣੇ ਆਪ ਵਿੱਚ ਹੀ ਬਹੁ ਵਚਨ ਹੈ। ਤੇ ਜਿਹੜੇ ਇੱਥੇ ਬਿੰਦੀ ਲਾ ਕੇ ਬੋਲਦੇ ਨੇ ਕਰਹਿ, ਉਹਨਾਂ ਨੂੰ ਇਹ ਗਿਆਨ ਹੀ ਨਹੀਂ, ਉਹਨਾਂ ਨੂੰ ਪਤਾ ਹੀ ਨਹੀਂ ਕਿ ਕਰਹਿ ਆਪਣੇ ਆਪ ਵਿੱਚ ਬਹੁ ਵਚਨ ਹੈ। ਇੱਥੇ ਬਿੰਦੀ ਬਿਲਕੁਲ ਬੇਲੋੜੀ। ਉਹ ਬੇਲੋੜੀਆਂ ਬਿੰਦੀਆਂ ਜਿਹੜੀਆਂ ਨੇ ਇਹ ਉੱਪਰ ਵੀ ਬਿਲਕੁਲ ਨਹੀਂ ਲਗਾਉਣੀਆਂ। ਜਿੱਥੇ ਜ਼ਰੂਰਤ ਹੈ, ਜੋ ਕਿ ਪੁਰਾਤਨ ਤੌਰ ਤੇ ਸੰਪਰਦਾਇ ਵਿੱਦਿਆ ਸ਼ੁਰੂ ਤੋਂ ਚੱਲੀ ਆ ਰਹੀ ਹੈ, ਉਹ ਬੇਨਤੀਆਂ ਆਪ ਜੀ ਦੇ ਚਰਨਾਂ ਵਿੱਚ ਨਾਲ ਦੀ ਨਾਲ ਕਰਦੇ ਜਾ ਰਹੇ ਹਾਂ।
ਕਰਮ ਸੋ ਕਰਮ ਕਰਾਏ ਆਪੇ, ਇਸ ਜੰਤੈ ਵਸ ਕਿਛ ਨਾਹੀ। ਕਹੋ ਨਾਨਕ ਪ੍ਰਾਣੀ ਪਹਿਲੇ ਪਹਿਰੈ, ਧਰ ਪਾਏ ਤਾ ਉਦਰੈ ਮਾਹਿ।
ਦੂਜੈ ਪਹਿਰੈ ਰੈਣ ਕੈ ਵਣਜਾਰਿਆ ਮਿੱਤਰਾ, ਭਰ ਜੁਆਰ ਭਰ ਜੁਆਨੀ ਲਹਿਰੀ ਦੇ। ਬੁਰਾ ਭਲਾ ਨਾ ਪਛਾਣਈ ਵਣਜਾਰਿਆ ਮਿੱਤਰਾ, ਮਨ ਮੱਤਾ ਅਹੰ ਮੇ। ਬੁਰਾ ਭਲਾ ਨਾ ਪਛਾਣੈ ਪ੍ਰਾਣੀ, ਆਗੈ ਪੰਥ ਕਰਾਰਾ। ਪੂਰਾ ਸਤਿਗੁਰ ਕਬਹੂ ਨਾ ਸੇਵਿਆ, ਸਿਰ ਠਾਢੇ ਜਮ ਜੰਦਾਰਾ।
ਸਿਰ ਠਾਡੇ ਜਮ ਜੰਦਾਰਾ। ਠਾਡੇ, ਇਹ ਠਾਂਡੇ ਨਹੀਂ ਬੋਲਣਾ। ਠਾਂਡੇ ਦਾ ਮਤਲਬ ਹੈ ਠੰਡੇ, ਠੰਡਕ ਵਾਲੇ, ਤੇ ਠਾਡੇ ਦਾ ਮਤਲਬ ਹੈ ਖੜੇ। ਬਿੰਦੀ ਲਾ ਕੇ ਬੋਲਾਂਗੇ ਅਰਥ ਹੋਰ ਹੋਵੇਗਾ, ਬਿੰਦੀ ਤੋਂ ਬਿਨਾਂ ਬੋਲਾਂਗੇ ਤਾਂ ਅਰਥ ਹੋਵੇਗਾ ਹੋਰ ਹੋਵੇਗਾ। ਇਸ ਲਈ ਇੱਥੇ ਬਿੰਦੀ ਨਹੀਂ ਲਾਉਣੀ। ਠਾਡੇ ਜਮ ਜੰਦਾਰਾ।
ਧਰਮ ਰਾਏ ਜਬ ਪਕਰਸ ਬਵਰੇ, ਤਬ ਕਿਆ ਜਵਾਬ ਕਰੇ। ਕਹੋ ਨਾਨਕ ਦੂਜੈ ਪਹਿਰੈ ਪ੍ਰਾਣੀ, ਭਰ ਜੋਬਨ ਲਹਿਰੀ ਦੇ। ਤੀਜੈ ਪਹਿਰੈ ਰੈਣ ਕੈ ਵਣਜਾਰਿਆ ਮਿੱਤਰਾ, ਬਿਖ ਸੰਚੈ ਅੰਧ ਅਗਿਆਨ। ਪੁੱਤਰ ਕਲੱਤਰ ਮੋਹਿ ਲਪਟਿਆ ਵਣਜਾਰਿਆ ਮਿੱਤਰਾ, ਅੰਤਰ ਲਹਿਰ ਲੋਭਾਨ। ਅੰਤਰ ਲਹਿਰ ਲੋਭਾਨ ਪ੍ਰਾਨੀ, ਸੋ ਪ੍ਰਭ ਚਿਤ ਨਾ ਆਵੈ। ਸਾਧ ਸੰਗਤ ਸਿਉ ਸੰਗ ਨਾ ਕੀਆ, ਬਹੁ ਜੋਨੀ ਦੁਖ ਪਾਵੈ। ਸਿਰਜਨਹਾਰ ਵਿਸਾਰਿਆ ਸੁਆਮੀ, ਇਕ ਨਿਮਖ ਨ ਲੱਗੋ ਧਿਆਨ। ਕਹੋ ਨਾਨਕ ਪ੍ਰਾਣੀ ਤੀਜੈ ਪਹਿਰੈ, ਬਿਖ ਸੰਚੇ ਆਨ।
ਸੰਚੇ ਪਾਠ ਇੱਥੇ ਇੱਕ ਲਾਮ ਦੇ ਨਾਲ ਹੀ ਸ਼ੁੱਧ ਹੈ। ਪਹਿਲੀ ਪੰਕਤੀ ਵਿੱਚ ਸੰਚੈ ਦੁਲਾਵਾਂ ਦੇ ਨਾਲ ਹੈ ਤੇ ਅਖੀਰਲੀ ਪੰਕਤੀ ਵਿੱਚ ਸੰਚੇ ਇੱਕ ਲਾਮ ਦੇ ਨਾਲ ਹੈ। ਬਿਖ ਸੰਚੇ ਅੰਧ ਅਗਿਆਨ।
ਚੌਥੈ ਪਹਿਰੈ ਰੈਣ ਕੈ ਵਣਜਾਰਿਆ ਮਿੱਤਰਾ, ਦਿਨ ਨੇੜੈ ਆਇਆ ਸੋਏ। ਗੁਰਮੁਖ ਨਾਮ ਸਮਾਲ ਤੂੰ ਵਣਜਾਰਿਆ ਮਿੱਤਰਾ, ਤੇਰਾ ਦਰਗਹਿ ਬੇਲੀ ਹੋਏ। ਗੁਰਮੁਖ ਨਾਮ ਸਮਾਲ ਪ੍ਰਾਣੀ, ਅੰਤੇ ਹੋਏ ਸਖਾਈ। ਇਹੋ ਮੋਹ ਮਾਇਆ ਤੇਰੈ ਸੰਗ ਨਾ ਚਾਲੈ, ਝੂਠੀ ਪ੍ਰੀਤ ਲਗਾਈ। ਸਗਲੀ ਰੈਣ ਗੁਦਰੀ ਅੰਧਿਆਰੀ, ਸੇਵ ਸਤਿਗੁਰ ਚਾਨਣ ਹੋਏ।
ਸਗਲੀ ਰੈਣ ਗੁਦਰੀ ਅੰਧਿਆਰੀ, ਸੇਵ ਸਤਿਗੁਰ ਚਾਨਣ ਹੋਏ।
ਸਗਲੀ ਰੈਣ ਗੁਦਰੀ ਅੰਧਿਆਰੀ, ਸੇਵ ਸਤਿਗੁਰ ਚਾਨਣ ਹੋਏ। ਕਹੋ ਨਾਨਕ ਪ੍ਰਾਣੀ ਚੌਥੈ ਪਹਿਰੈ, ਦਿਨ ਨੇੜੈ ਆਇਆ ਸੋਏ। ਲਿਖਿਆ ਆਇਆ ਗੋਵਿੰਦ ਕਾ ਵਣਜਾਰਿਆ ਮਿੱਤਰਾ, ਉਠ ਚੱਲੇ ਕਮਾਣਾ ਸਾਥ। ਇਕ ਰਤੀ ਬਿਲਮ ਨਾ ਦੇਵਨੀ ਵਣਜਾਰਿਆ ਮਿੱਤਰਾ, ਓਨੀ ਤਕੜੇ ਪਾਏ ਹਾਥ।
ਲਿਖਿਆ ਆਇਆ ਪਕੜ ਚਲਾਇਆ, ਮਨਮੁਖ ਸਦਾ ਦੁਹੇਲੇ। ਜਿਨੀ ਪੂਰਾ ਸਤਿਗੁਰ ਸੇਵਿਆ, ਸੇ ਦਰਗਹਿ ਸਦਾ ਸੁਹੇਲੇ। ਕਰਮ ਧਰਤੀ ਸਰੀਰ ਜੁਗ ਅੰਤਰ, ਜੋ ਬੋਵੈ ਸੋ ਖਾਤ। ਕਹੋ ਨਾਨਕ ਭਗਤ ਸੋਹੈ ਦਰਬਾਰੇ, ਮਨਮੁਖ ਸਦਾ ਭਵਾਤ।
ਦਰਬਾਰੇ, ਇੱਥੇ ਵੱਵੇ ਦੇ ਨਾਲ ਪਾਠ ਹੈ ਦਰਬਾਰੇ, ਆਪਣੇ ਕੋਲੋਂ ਬੱਬਾ ਲਾ ਕੇ ਦਰਬਾਰੇ ਨਹੀਂ ਕਰਨਾ। ਕਹੋ ਨਾਨਕ ਭਗਤ ਸੋਹ ਹੈ ਦਰਬਾਰੇ, ਮਨਮੁਖ ਸਦਾ ਭਵਾਤ।